ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਹਮਰੀਤ ਸਿੰਘ ਖੇੜੀ, ਤੁਸੀਂ ਵੇਖ ਰਹੇ ਹੋ Aagaj Bani TV। ਦਰਸ਼ਕੋ, ਅੱਜ ਹਿਊਮਨ ਸਰਵਿਸ ਸੋਸਾਇਟੀ ਵੱਲੋਂ ਪਟਿਆਲਾ ਦਫ਼ਤਰ ਵਿੱਚ ਯੁੱਧ ਨਸ਼ਾ ਵਿਰੁੱਧ ਇੱਕ ਅਹਿਮ ਮੀਟਿੰਗ ਕੀਤੀ ਗਈ। ਇਸ ਮੀਟਿੰਗ ਵਿੱਚ ਮੇਅਰ ਜਗਦੀਪ ਸਿੰਘ ਜੱਗਾ ਉਚੇਚੇ ਤੌਰ ਤੇ ਪਹੁੰਚੇ। ਉੱਥੇ ਹੀ ਹਿਊਮਨ ਸਰਵਿਸ ਸੋਸਾਇਟੀ ਦੇ ਪੰਜਾਬ ਪ੍ਰਧਾਨ ਜਤਿੰਦਰ ਕੁਮਾਰ ਸ਼ਰਮਾ ਅਤੇ ਉਹਨਾਂ ਦੀ ਸਮੁੱਚੀ ਟੀਮ ਨੇ ਡਿਪਟੀ ਮੇਅਰ ਜਗਦੀਪ ਸਿੰਘ ਜੱਗਾ ਦਾ ਸ਼ਾਨਦਾਰ ਸਨਮਾਨ ਕੀਤਾ। ਉੱਥੇ ਹੀ ਜਤਿੰਦਰ ਕੁਮਾਰ ਸ਼ਰਮਾ ਨੇ ਬੋਲਦਿਆਂ ਕਿਹਾ ਕਿ ਜਗਦੀਪ ਸਿੰਘ ਜੱਗਾ ਬਹੁਤ ਹੀ ਨੇਕ ਅਤੇ ਇਮਾਨਦਾਰ ਅਤੇ ਲੋਕਾਂ ਦੇ ਕੰਮ ਆਉਣ ਵਾਲੇ ਬਹੁਤ ਹੀ ਵਧੀਆ ਅਤੇ ਮਿਲੇਪੜੇ ਇਨਸਾਨ ਹਨ। ਆਓ ਤੁਹਾਨੂੰ ਉਸ ਦਿਨ ਦੀ ਵੀਡੀਓ ਨਾਲ ਰੂਬਰੂ ਕਰਵਾਉਂਦੇ ਹਾਂ।
ਪਟਿਆਲਾ ਸਾਡੇ head office ਹਿਊਮਨ ਸਰਵਿਸ ਸੋਸਾਇਟੀ ਦੇ ਦਫ਼ਤਰ ਸਾਡੇ ਸੀਨੀਅਰ ਡਿਪਟੀ ਮੇਅਰ ਜਗਦੀਪ ਜੱਗਾ ਜੀ ਦੀ ਆਉਣ ਤੇ ਮੈਂ ਉਹਨਾਂ ਦਾ ਸਾਰੀ ਪੰਜਾਬ ਟੀਮ ਵੱਲੋਂ ਸਾਡੇ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਇਹ ਸਾਡੇ ਪੁਰਾਣੇ ਮਿੱਤਰ ਨੇ। ਮੈਂ ਇਹਨਾਂ ਨੂੰ ਮੇਅਰ ਕਰਕੇ ਨਹੀਂ, ਐਜ਼ ਏ ਸੋਸ਼ਲ ਵਰਕਰ ਤੇ ਵਲੰਟੀਅਰ ਕਰਕੇ ਬਹੁਤ ਦਿਲੋਂ ਇੱਜ਼ਤ ਕਰਦਾ, ਕਿਉਂਕਿ ਨਾ ਇਹਨਾਂ ਨੇ ਕਦੀ ਨਹੀਂ ਦੇਖਿਆ ਦਿਨ ਰਾਤ ਵੀ ਕੀ ਕੰਮ ਕਦੋਂ ਦਿਨ ਆ, ਕਦੇ ਕਦ ਰਾਤ ਆ। ਇਹ ਹਰੇਕ ਨਾਲ ਖੜਦੇ ਨੇ, ਬਹੁਤ ਹੀ ਅੱਛੇ ਬੰਦੇ ਨੇ। ਮੈਂ ਅੱਜ ਸਾਡੇ ਦਫ਼ਤਰ ਪਹੁੰਚੇ ਤੇ ਇਹਨਾਂ ਦੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਬੜੀ ਖੁਸ਼ੀ ਦੀ ਗੱਲ ਆ ਵੀ ਸਾਡੇ ਭਾਈ ਸਾਹਿਬ ਅੱਜ ਸਾਡੇ ਆਏ ਨੇ, ਮੈਨੂੰ ਬਹੁਤ ਖੁਸ਼ੀ ਆ। ਆਉਣ ਵਾਲੇ ਟਾਈਮ 'ਚ ਰੱਬ ਇਹਨਾਂ ਨੂੰ ਦਿਨ ਦੁਗਣੀ ਰਾਤ ਦੁਗਣੀ ਤਰੱਕੀ ਦੇਵੇ। ਸਾਡੀ ਹਿਊਮਨ ਸਰਵਿਸ ਸਾਡੇ ਵੱਲੋਂ, ਸਾਰੀ ਟੀਮ ਵੱਲੋਂ, ਪੰਜਾਬ ਵੱਲੋਂ ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਦੋ ਵਰਡ ਸਾਡੇ ਮੇਅਰ ਸਾਹਿਬ ਬੋਲਣਗੇ ਜੀ।
ਅੱਜ ਮੇਰੇ ਲਈ ਨਿਹਾਇਤ ਖੁਸ਼ੀ ਦਾ ਮਕਾਮ ਹੈ ਕਿ ਪਹਿਲੀ ਮਰਤਬਾ ਮੈਨੂੰ ਪਟਿਆਲੇ ਦੇ ਇਸ ਖੂਬਸੂਰਤ ਇਲਾਕੇ ਦੇ ਵਿੱਚ ਹਿਊਮਨ ਸਰਵਿਸ ਸੋਸਾਇਟੀ ਦੇ ਵਿੱਚ ਆਉਣ ਦਾ ਮੌਕਾ ਮਿਲਿਆ, ਜਿੱਥੇ ਬਹੁਤ ਹੀ ਅਦਬ ਤੇ ਸਤਿਕਾਰ ਦੇ ਯੋਗ ਮੇਰੇ ਸਕੇ ਭਰਾਵਾਂ ਵਰਗੇ ਭਰਾ ਜਤਿੰਦਰ ਸ਼ਰਮਾ ਜੀ ਨੂੰ ਮੈਂ ਆ ਕੇ ਮਿਲਿਆ। ਜਤਿੰਦਰ ਸ਼ਰਮਾ ਜੀ ਨਿਹਾਇਤ ਸ਼ਰੀਫ ਅਤੇ ਲੋਕਾਂ ਦੇ ਪ੍ਰਤੀ ਦਿਲੀ ਤੌਰ ਤੇ ਹਮੇਸ਼ਾ ਸੇਵਾ ਕਰਦੇ ਰਹਿੰਦੇ ਨੇ। ਮੈਂ ਇਹਨਾਂ ਨੂੰ ਅੱਜ ਦਾ ਨਹੀਂ ਜਾਣਦਾ, ਕੋਈ ਮਰਤਬਾ 20 ਸਾਲ ਪਹਿਲਾਂ ਤੋਂ ਸਾਡੀ ਆਪਸੀ ਦੋਸਤੀ ਹੈ। ਬੜਾ ਚੰਗਾ ਲੱਗਦਾ ਜਦੋਂ ਫੋਟੋਆਂ ਦੇ ਵਿੱਚ ਦੇਖੀਦਾ ਹੈ, ਸਮਾਜ ਸੇਵਾ ਦੇ ਕੰਮ ਕਰਦੇ ਨੇ। ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਪੂਰੀ ਆਪਣੀ ਸਮੁੱਚੀ ਟੀਮ ਦਾ। ਮੇਰੇ ਨਾਲ ਪਵਨ ਗਰਾਬਾ ਜੀ, ਜੋ ਕਿ ਯੁੱਧ ਨਸ਼ੇ ਵਿਰੁੱਧ ਮੁਹਿੰਮ ਦੇ ਪਟਿਆਲਾ ਜ਼ਿਲ੍ਹੇ ਦੇ ਵਾਈਸ ਕੋਆਰਡੀਨੇਟਰ ਹੈ। ਮੇਰੇ ਨਾਲ ਬੜੇ ਹੀ ਮਾਣ ਤੇ ਸਤਿਕਾਰ ਦੇ ਯੋਗ ਜਸਵੰਤ ਰਾਏ ਜੀ, ਸਾਡੇ ਬਹੁਤ ਸੀਨੀਅਰ ਲੀਡਰ ਹੈ। ਰਾਜ ਕੁਮਾਰ ਜੀ ਬਹੁਤ ਹੀ ਇਮਾਨਦਾਰ, ਬਹੁਤ ਹੀ ਸੀਨੀਅਰ ਲੀਡਰ ਹੈ। ਪ੍ਰਿੰਸ ਤਿਆਗੀ ਜੀ ਅਤੇ ਇਸ ਇਲਾਕੇ ਦੇ ਸਾਰੇ ਸਤਿਕਾਰਯੋਗ ਪਤਵੰਤੇ ਸੱਜਣਾਂ ਦਾ ਮੈਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਨੂੰ ਆਪਣੇ ਹੱਥਾਂ ਤੇ ਨਹੀਂ, ਪਲਕਾਂ ਤੇ ਚੱਕ ਲਿਆ। ਮੈਂ ਦਿਲੀ ਤੌਰ ਤੇ ਤੁਹਾਡਾ ਧੰਨਵਾਦ ਕਰਦਾ ਹਾਂ, ਚੱਢਾ ਸਾਹਿਬ ਦਾ ਧੰਨਵਾਦ ਕਰਦਾ ਹਾਂ, ਮੈਂ ਮਾਸਟਰ ਜੀ ਦਾ ਧੰਨਵਾਦ ਕਰਦਾ ਹਾਂ। ਮੈਂ ਇੱਥੇ ਹਰ ਇੱਕ ਉਸ ਸਤਿਕਾਰਯੋਗ ਸ਼ਖਸੀਅਤ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਨੂੰ ਪਿਆਰ ਕੀਤਾ ਹੈ, ਆਮ ਆਦਮੀ ਪਾਰਟੀ ਦੇ ਇਹ ਛੋਟੇ ਜਿਹੇ ਨਿਮਾਣੇ ਵਰਕਰਾਂ ਦੇ ਉੱਤੇ ਸਿਰ ਤੇ ਹੱਥ ਰੱਖਿਆ ਹੈ। ਮੈਂ ਅੱਜ ਇਸ ਵੀਡੀਓ ਰਾਹੀਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਹੈ, ਜਗਦੀਪ ਜੱਗਾ ਸ਼ਹਿਰ ਦਾ ਡਿਪਟੀ ਮੇਅਰ ਹੈ, ਪਰ ਇਹ ਬਿਲਕੁਲ ਪੂਰੀ ਤਰ੍ਹਾਂ ਤੁਹਾਡੇ ਲਈ ਹੈ। ਮੇਰੇ ਦਫ਼ਤਰ ਦਾ ਦਰਵਾਜ਼ਾ ਠੁੱਡਾ ਮਾਰ ਕੇ ਜਦੋਂ ਮਰਜ਼ੀ ਖੋਲ੍ਹ ਲਿਓ, ਮੈਂ ਕਦੇ ਤੁਹਾਨੂੰ ਨਿਰਾਸ਼ ਨਹੀਂ ਕਰੂੰਗਾ। ਤੁਹਾਡਾ ਕੰਮ ਕਰਕੇ ਤੁਹਾਨੂੰ ਖੁਸ਼ੀ ਖੁਸ਼ੀ ਘਰ ਭੇਜੂੰਗਾ। ਬਹੁਤ ਬਹੁਤ ਮਿਹਰਬਾਨੀ। ਇੱਕ ਵਾਰੀ ਫੇਰ ਜਤਿੰਦਰ ਸ਼ਰਮਾ ਜੀ ਦਾ ਦਿਲੀ ਤੌਰ ਤੇ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।